ਮਹੱਲਾ ਪੰਜ ਬਾਗ ਗੁਰਪੁਰਾ ਟੈਟਿਓ ਵਡਭਾਗੀ ਮਨ ਹੈ ਪਰ ਅਰਗਸਾ ਕੋਈ ਨਾ ਪਹੁੰਚਣ ਹਰ ਦੁਜਾ ਮੰਨੇ ਸਾਹਿਬਤਾ ਪਰਵਸਾ ਗੁਰਪੁਰਾ ਇਟੋ ਬੜ ਭਾਗੀ ਮਨ ਹੈ ਪਾਇਆ ਪਰ ਦਸ ਕੋਈ ਨਾ ਪਹੁੰਚ ਨਾ ਆਪਣੇ ਸਾਹਿਬ ਦਾ ਪਰਵਾਸ ਆਪਣੇ ਸਤ ਗੁਰ ਕੈ ਬਲਹਾਰ ਆਕਰ ਸੁਖ ਪਾਛ ਸੁਖ ਸਹਿਜ ਘਰ ਆਨੰਦ ਹਮਾਰੈ ਰਹਾ ਅੰਤਰ ਜਾਮੀ ਕਰਨ ਹਾਰਾ ਕੇ ਇਕ ਰਾਮ ਨਾਮਿਆ ਆਧਾਰਾ ਸਫਲ ਦਰਸ਼ਨ ਅਕਾਲ ਮੂਰਤ ਪ੍ਰਭ ਹੈ ਤੇ ਆਪਣੀ ਪ੍ਰੇਤ ਪਿਆਰਾ ਵੱਡੇ ਵੱਡੇ ਆਇ ਆਚਰ ਜਸੋ ਬਾ ਕਰ ਜੇ ਆਇ ਰਾਸੇ ਨਾਨਕ ਤੋਹਰ ਪੁਰਾ ਭੇਟਿਓ ਸਗ ਬੱਤੇ ਵੱਟੇ ਆਈ ਆਚਰਜ ਸੋ ਬਹਾਰ ਕਰਜ ਆਇਆ ਰਾਸੇ ਨਾਨਕ ਕਉ ਗੁਰ ਪੁਰਾ ਫੇਟੇਓ ਸਾਗਲੇ